ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਕਿਸਾਨ ਦੋਸਤੋ, ਜਿਹੜੀ ਆਪਣੇ ਬਜ਼ੁਰਗਾਂ ਦੀ ਖੇਤੀ ਸੀ ਉੱਨੀ ਸੌ ਅਠਾਹਠ ਪੈਂਹਠ ਤੋਂ ਪਹਿਲਾਂ, ਉਹਦੇ ਵਿੱਚ ਜ਼ਿਆਦਾਤਰ ਰਲਵੀਆਂ ਫਸਲਾਂ ਅਤੇ ਉਹਨਾਂ ਦੀਆਂ ਤਕਨੀਕਾਂ ਜੋ ਸਨ, ਉਹ ਮਿੱਟੀ ਨੂੰ ਮਜ਼ਬੂਤ ਕਿਵੇਂ ਕਰਦੇ ਸਨ ਅਤੇ ਤਾਕਤਵਰ ਕਿਵੇਂ ਬਣਾਉਂਦੇ ਸਨ, ਉਸ ਤਰ੍ਹਾਂ ਦੀਆਂ ਫਸਲਾਂ ਬੀਜਦੇ ਸੀ। ਅਤੇ ਕਾਫੀ ਲੰਬਾ ਸਮਾਂ ਖੇਤ ਖਾਲੀ ਪਏ ਰਹਿੰਦੇ, ਨੂੰ ਸੰਨਵਾਂ ਰੱਖਣਾ ਜਾਂ ਉਸ ਤਰ੍ਹਾਂ ਦੀਆਂ ਅਲੱਗ-ਅਲੱਗ ਨਾਂ ਹੁੰਦੇ ਸਨ। ਪਰ ਇਹਦੇ ਵਿੱਚ ਆਪਾਂ ਨੇ ਜਿਹੜੀ ਇਹ ਫ- ਦੇਸੀ ਕਣਕ ਹੈ, ਇਹਦਾ ਆਪਾਂ ਬੀਜ ਤਿਆਰ ਕਰਨਾ। ਪਰ ਜਿਹੜੀਆਂ ਫਸਲਾਂ ਨੇ ਉਹ ਇਸ ਤਰ੍ਹਾਂ ਦੀਆਂ ਰਲਵੀਆਂ ਮਿਲਵੀਆਂ ਨੇ। ਜਿਵੇਂ ਦੋ ਫਸਲਾਂ ਨੇ, ਇਹਦੇ ਵਿੱਚ ਆਪਾਂ ਆਪਣੇ ਮਟਰ ਤੇ ਛੋਲੇ ਬੀਜੇ ਹੋਏ ਨੇ, ਇਹ ਵੀ ਮਿੱਟੀ ਨੂੰ ਮਜ਼ਬੂਤ ਬਣਾਉਂਦੇ ਨੇ। ਅਤੇ ਇਹ ਕਣਕ ਦੇ ਵਿੱਚ ਮੇਥੇ ਨੇ, ਆਹ ਸਿਆੜ ਦੇ ਵਿੱਚ ਵੀ ਮੇਥੇ ਨੇ, ਇਸੇ ਤਰ੍ਹਾਂ ਆਹ ਚੱਲਦੀ ਰਹਿੰਦੀ ਆ ਮਟਰ। ਦੋ ਚੀਜ਼ਾਂ ਇਹ ਹੋ ਗਈਆਂ। ਤੀਜੀ ਸਰ੍ਹੋਂ ਵੀ ਵਿੱਚ ਬੀਜੀ ਜਾਂਦੀ ਹੈ। ਸਰ੍ਹੋਂ ਦਾ ਜੋ ਉਸ ਸਮੇਂ ਰੋਲ ਹੁੰਦਾ ਸੀਗਾ, ਇਹ ਹਵਾ ਤੋਂ ਲੈ ਕੇ ਮਿੱਟੀ 'ਚ ਆਕਸੀਜਨ ਦੀ ਮਾਤਰਾ ਵੀ ਵਧਾ ਦਿੰਦੀ ਹੈ। ਅਤੇ ਜਿਹੜੀ ਇਹਦੀ ਖਾਸੀਅਤ, ਇਹਦਾ ਫਾਇਦਾ, ਉਹ ਇਹ ਫਾਇਦਾ ਸਰ੍ਹੋਂ ਦਾ ਵੀ ਇਹ ਕਣਕ ਦੇ ਮਤਲਬ ਤੇਲਾ ਆਉਣ ਤੋਂ ਪਹਿਲਾਂ ਜਿਹੜਾ ਤੇਲਾ ਉਹ ਪੀਲੇ ਰੰਗ 'ਤੇ ਆਉਂਦਾ, ਅਤੇ ਜਿਹੜੀ ਸਰ੍ਹੋਂ ਹੈ ਇਹ ਕਣਕ ਤੋਂ ਆਪਣਾ ਪਹਿਲਾਂ ਤਿਆਰ ਹੋ ਕੇ ਪੀਲੇ ਫੁੱਲ ਪਹਿਲਾਂ ਆ ਜਾਂਦੇ ਨੇ, ਅਤੇ ਜਿਹੜਾ ਤੇਲਾ ਉਹ ਸਰ੍ਹੋਂ 'ਤੇ ਆ ਜਾਂਦਾ ਅਤੇ ਕਣਕ 'ਤੇ ਉਹ ਹਮਲਾ ਨਹੀਂ ਕਰਦਾ, ਕਿਉਂਕਿ ਜਦੋਂ ਹਮਲਾ ਕਰਨ ਦਾ ਟਾਈਮ ਆਉਂਦਾ ਉਸ ਟਾਈਮ ਤੱਕ ਜਿਹੜੀ ਤੇਲੇ ਨੂੰ ਖਾਣੇ ਵਾਲੀ ਆਪਾਂ ਲੇਡੀ ਬਰਡ ਬੀਟਲ ਜਾਂ ਉਹਨੂੰ ਛੋਟੀ ਜਿਹੀ ਭੁੰਡੀ ਹੁੰਦੀ ਆ, ਪੁਰਾਣੇ ਸਮੇਂ 'ਚ ਉਹਨੂੰ ਫੇਲ ਪਾਸ ਵਾਲੀ ਭੁੰਡੀ ਵੀ ਕਹਿੰਦੇ ਸਨ, ਅਲੱਗ-ਅਲੱਗ ਨਾਂ ਸਨ, ਪਰ ਉਹ ਇਹਨਾਂ 'ਤੇ ਪਹਿਲਾਂ ਆ ਜਾਂਦੀ ਆ ਅਤੇ ਜਿੰਨਾ ਵੀ ਤੇਲਾ ਉਹਨੂੰ ਖਾ ਜਾਂਦੀ ਆ। ਸੋ ਕੀਟ ਕੰਟਰੋਲ ਵੀ ਕੁਦਰਤ ਕਰਦੀ ਸੀ ਅਤੇ ਮਤਲਬ ਜਾਣੇ ਅਣਜਾਣੇ ਉਹਦੇ ਡਿਜ਼ਾਇਨ ਦੇ ਵਿੱਚ ਧਰਤੀ ਵੀ ਮਜ਼ਬੂਤ ਹੁੰਦੀ ਰਹੀ ਸੀਗੀ, ਕਿਉਂਕਿ ਜਦੋਂ ਇੱਕੋ ਫਸਲ, ਇੱਕੋ ਤਰ੍ਹਾਂ ਦੀ ਫਸਲਾਂ ਬਾਰ-ਬਾਰ ਬੀਜਦੇ ਤਾਂ ਆਪਾਂ ਨੂੰ ਬਾਹਰੋਂ ਖੁਰਾਕੀ ਤੱਤ ਦੇਣੇ ਪੈਂਦੇ ਨੇ। ਸੋ ਉਸ ਤਰ੍ਹਾਂ ਆਪਣੀ ਜਿਹੜੀ ਮਿੱਟੀ ਆ ਉਹ 'ਚ ਖੁਰਾਕੀ ਤੱਤ ਘੱਟ ਜਾਂਦੇ ਨੇ, ਫਿਰ ਆਪਾਂ ਬਾਹਰੋਂ ਦਿੰਦੇ ਹਾਂ। ਪਰ ਜਿਹੜੀ ਕੁਦਰਤੀ ਖੇਤੀ ਆ ਉਹ ਉਸ ਤਰ੍ਹਾਂ ਦੇ ਡਿਜ਼ਾਇਨ ਸਨ ਸਾਡੇ ਬਜ਼ੁਰਗਾਂ ਦੇ ਵੀ ਉਹ ਆਪਾਂ ਮਤਲਬ ਡਬਲ ਫਸਲ ਵੀ ਲੈ ਲੈਂਦੇ ਸੀ ਅਤੇ ਖਰਚੇ ਜਾਣੀ ਇਹ ਇਹ ਉਸ ਤਰ੍ਹਾਂ ਦਾ ਮਾਡਲ ਆ ਜਿਹੜਾ ਆਪਣਾ ਰਸੋਈ ਦੇ ਲਈ ਕਹਿ ਸਕਦੇ ਹਾਂ, ਕਿਉਂਕਿ ਆਪਾਂ ਨੂੰ 'ਚ ਦਾਲ ਵੀ ਮਿਲ ਜਾਣੀ ਆ ਅਤੇ ਸਰ੍ਹੋਂ ਵੀ ਹੋ ਜਾਣੀ ਆ, ਅਤੇ ਜਿਹੜੇ ਆਪਾਂ ਮੇਥੇ ਵਰਤਦੇ ਹਾਂ ਅਚਾਰ ਲਈ ਜਾਂ ਆਪਣੀ ਵਰਤੋਂ ਲਈ, ਉਸ ਤਰ੍ਹਾਂ ਮੇਥੇ ਵੀ ਤਿਆਰ ਹੋ ਜਾਂਦੇ ਨੇ। ਸੋ ਮਤਲਬ ਰਲਵੀਆਂ ਫਸਲਾਂ ਹੋ ਜਾਂਦੀਆਂ। ਹੁਣ ਇੱਥੇ ਜਿਹੜੀ ਗੱਲ ਆ ਵੀ ਆਮ ਜਿਹੜੀ ਹੁਣ ਹਰੀ ਕ੍ਰਾਂਤੀ ਖੇਤੀ ਮਾਡਲ ਆ, ਉਹਦੇ ਵਿੱਚ ਤਾਂ ਮਸ਼ੀਨਾਂ ਨਾਲ ਖੇਤੀ ਹੁੰਦੀ ਆ, ਸੋ ਇੰਨੀਆਂ ਚੀਜ਼ਾਂ ਨੂੰ ਮਸ਼ੀਨ ਕੰਟਰੋਲ ਨਹੀਂ ਕਰ ਸਕਦੀ। ਪਰ ਕੁਦਰਤੀ ਖੇਤੀ 'ਚ ਆਪਾਂ ਜ਼ਿਆਦਾ ਕੰਮ ਹੱਥਾਂ ਨਾਲ ਕਰਦੇ ਹਾਂ, ਅਤੇ ਜਿਵੇਂ ਆਹ ਆਪਣੇ ਮਟਰਾਂ ਵਾਲੀਆਂ ਲਾਈਨਾਂ ਨੇ, ਇਹਦੇ ਵਿੱਚ ਆਪਾਂ ਅਗੇਤੀ ਗਰਮੀ ਰੁੱਤ ਦੀ ਸਬਜ਼ੀ ਲਾ ਸਕਦੇ ਹਾਂ, ਕਿਉਂਕਿ ਜਿਹੜੀ ਚੀਜ਼ ਨੇ ਪਹਿਲਾਂ ਜਾਣਾ, ਸਰ੍ਹੋਂ ਵਾਲੀ ਲਾਈਨ ਨੇ ਵੀ ਪਹਿਲਾਂ ਖਾਲੀ ਹੋਣਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਆਪਣੇ ਉਹ ਕੁਦਰਤੀ ਖੇਤੀ ਵਿੱਚ ਉਹਨਾਂ ਫਸਲਾਂ ਨੂੰ ਬੀਜਦੇ ਹਾਂ। ਤੇ ਜਿਹੜੀ ਖਾਸ ਗੱਲ ਹੈ ਵੀ ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਬਹੁਤ ਘੱਟ ਕਰਦੇ ਹਾਂ। ਹਾਲੇ ਪੱਧਰ ਜਗ੍ਹਾ, ਜਦੋਂ ਇਹ ਫਸਲ ਵੱਡੀ ਹੋਣੀ ਆ ਤਾਂ ਇਹਦੇ ਵਿੱਚ ਆਪਾਂ ਖਾਲੀਆਂ, ਜਿਹੜੀ ਆਪਣੇ ਤਰਫਾਲੀ ਹੁੰਦੀ ਆ, ਉਹਦੇ ਨਾਲ ਖਾਲੀਆਂ ਬਣ ਸਕਦੀਆਂ ਨੇ, ਬੈੱਡ ਵੀ ਬਣ ਸਕਦੇ ਨੇ, ਪੱਧਰ ਵੀ ਰੱਖ ਸਕਦੇ ਹਾਂ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਇੱਕ ਤਾਂ ਪਾਣੀ ਦੀ ਬੱਚਤ ਬਹੁਤ ਜ਼ਿਆਦਾ ਕਰ ਲੈਂਦੇ ਹਾਂ ਅਤੇ ਇੰਨੀਆਂ ਫਸਲਾਂ ਇਕੱਠੀਆਂ ਵੀ ਹੋ ਸਕਦੀਆਂ ਨੇ, ਅਤੇ ਜਿਹੜੀ ਹਰੇਕ ਲਾਈਨ ਦੇ ਵਿੱਚੋਂ ਜਾਣੀ ਕੋਸ਼ਿਸ਼ ਆ ਵੀ ਧਰਤੀ ਨੂੰ ਕੁਛ ਨਾ ਕੁਛ ਦੇਣ ਵਾਲੇ ਪੌਦੇ ਪੈਦਾ ਹੋ ਜਾਣ। ਵਿੱਚ ਨਦੀਨ ਵੀ ਰੱਖੇ ਗਏ ਨੇ, ਕੋਈ ਜਿਹੜੀ ਗਡਾਈ ਕੀਤੀ ਹੈ ਤਰਫਾਲੀ ਨਾਲ, ਉਹ ਸਿੱਧੀ ਤਾਂ ਆਪਾਂ ਚਲਾਉਂਦੇ ਚਲੇ ਜਾਂਦੇ ਹਾਂ, ਉਸ ਤਰ੍ਹਾਂ ਗਡਾਈ ਹੋ ਜਾਂਦੀ ਹੈ। ਅਤੇ ਬਾਕੀ ਜਿਵੇਂ ਹੁਣ ਤੁਸੀਂ ਆਹ ਦੇਖੋ ਵੀ ਆਹ ਮਟਰ ਨੇ, ਹੁਣ ਇਹ ਮਾਰਕੀਟ 'ਚ ਮਟਰ ਪੂਰਾ ਚੱਲ ਰਿਹਾ, ਅਤੇ ਪਰ ਇਹ ਆਪਣੇ ਮਟਰ ਪਛੇਤੇ ਚੱਲਣਗੇ, ਪਛੇਤਾ ਸਾਗ ਚੱਲੂਗਾ, ਕਿਉਂਕਿ ਹੁਣ ਜਿਵੇਂ ਆਹ ਸਰ੍ਹੋਂ ਸਾਗ ਹੈ, ਇਹ ਜਿਹੜੀ ਫਾਲਤੂ ਦੀ ਜਿੰਨੀ ਸੰਘਣੀ ਸਰ੍ਹੋਂ ਬੀਜੀ ਹੋਈ ਆ, ਸਾਗ ਦੇ ਰੂਪ 'ਚ ਵਿਕ ਜਾਂਦੀ ਹੈ, ਕਿਉਂਕਿ ਜਿਹੜੀ ਆਪਣੇ ਬਾਹਰ ਇਸ ਟਾਈਮ ਸਾਗ ਚੱਲ ਰਿਹਾ ਉਹ ਆਪਣੇ ਫੁੱਲ ਕੱਢਣ ਲੱਗ ਗਿਆ, ਨਿਸਰ ਜਾਂਦਾ ਅਤੇ ਕੀਮਤ ਵੀ ਵਧੀਆ ਮਿਲ ਜਾਂਦੀ ਹੈ। ਆਪਾਂ ਆਪਣੇ ਖੇਤਾਂ ਵਿੱਚ ਪੰਛੀ ਬਹੁਤ ਨੇ ਅਤੇ ਉਹ ਖਾਂਦੇ ਵੀ ਰਹਿੰਦੇ ਨੇ, ਜਿਵੇਂ ਹੁਣ ਆਹ ਬੂਟੇ ਨੂੰ ਉੱਪਰੋਂ ਖਾਂਦੇ ਰਹਿੰਦੇ ਨੇ, ਪਰ ਇਹਦੀ ਪ੍ਰੂਨਿੰਗ ਹੋ ਗਈ ਅਤੇ ਇਹਦੀਆਂ ਹੇਠੋਂ ਟਾਹਣੀਆਂ ਸ਼ੁਰੂ ਹੋ ਜਾਂਦੀਆਂ। ਸੋ ਕੁਦਰਤ ਵੀ ਆਪਣਾ ਸਾਥ ਦਿੰਦੀ ਆ ਅਤੇ ਮਤਲਬ ਇਹਦੇ ਵਿੱਚ ਆਪਾਂ ਨੇ ਕੋਈ ਖਰਚਾ ਨਹੀਂ ਕੀਤਾ ਹੈਗਾ। ਬੀਜ ਵੀ ਇਹ ਘਰ ਦਾ ਹੀ ਆ, ਸੋ ਸਰ੍ਹੋਂ ਦਾ ਵੀ ਦੇਸੀ ਆ। ਸੋ ਜਿਵੇਂ ਆਪਾਂ ਦੇਸੀ ਬੀਜ ਵਰਤ ਲਏ, ਘਰ ਦੇ ਬੀਜ ਵਰਤ ਲਏ, ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਮਿੱਟੀ ਨੂੰ ਅਗਲੇ ਸਾਲ ਲਈ ਹੋਰ ਮਜ਼ਬੂਤ ਕਰ ਲਿਆ, ਜਦੋਂ ਕਿ ਫਸਲਾਂ ਨਾਲੇ। ਅਤੇ ਜਿਹੜੀ ਮਿੱਟੀ ਹੈ ਦੇਸੀ ਆ ਅਤੇ ਸੋਕਾ ਝੱਲਣ ਦੀ ਤਾਕਤ ਵੱਧ ਆ, ਪਰ ਇਹ ਦੇਖੋ ਹੁਣ ਹੇਠਾਂ ਗਿੱਲ ਪਈ ਰਹਿਣੀ ਆ, ਕਿਉਂਕਿ ਆਪਾਂ ਫੂਸ ਦੀ ਮਲਚਿੰਗ ਕਰਦੇ ਹਾਂ ਜਾਂ ਉਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਕੋਈ ਪਲਾਸਟਿਕ ਜਾਂ ਅਲੱਗ ਮਲਚਿੰਗਾਂ ਹੋ ਜਾਂਦੀਆਂ ਨੇ, ਪਰ ਜਿਹੜੇ ਸਾਡੇ ਬਜ਼ੁਰਗ ਸਨ ਉਹ ਗਡਾਈ ਹੀ ਕਰਦੇ ਸਨ। ਇਹ ਵੀ ਇੱਕ ਮਲਚਿੰਗ ਹੀ ਕਹਿ ਸਕਦੇ ਹਾਂ, ਮਿੱਟੀ ਦੀ ਮਲਚਿੰਗ ਹੈ। ਇਸ ਥਾਂ ਗਿੱਲ ਪਈ ਆ, ਉੱਪਰੋਂ ਸੁੱਕੀ ਹੈ ਅਤੇ ਮਿੱਟੀ ਦੇ ਵਿੱਚ ਪਾਣੀ ਲਗਾਤਾਰ ਜਮ੍ਹਾਂ ਰਹਿਣਾ। ਜੇ ਮਿੱਟੀ ਮਤਲਬ ਇਹਨੂੰ ਆਪਾਂ ਗਡਾਈ ਨਾ ਕਰਦੇ ਤਾਂ ਮਿੱਟੀ ਦੀ ਤਹਿ ਸਖਤ ਹੋ ਜਾਣੀ ਸੀ। ਜਦੋਂ ਮਿੱਟੀ ਦੀ ਤਹਿ ਸਖਤ ਹੋ ਗਈ ਤਾਂ ਉਹ 'ਚ ਆਕਸੀਜਨ ਦੀ ਕਮੀ ਆ ਗਈ, ਜੜ੍ਹਾਂ ਨੂੰ ਮਤਲਬ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਅਤੇ ਕਾਫੀ ਬਰੀਕੀਆਂ ਨੇ ਜਿਹੜੀਆਂ ਸਾਡੇ ਬਜ਼ੁਰਗਾਂ ਦੀਆਂ ਸਨ, ਜਿਹੜੀਆਂ ਅਸੀਂ ਸਮਝ ਨਹੀਂ ਸਕੇ ਜਾਂ ਉਹਨਾਂ ਨੂੰ ਅਪਣਾਇਆ ਨਹੀਂ। ਪਰ ਇਹਦੇ ਵਿੱਚ ਅਸੀਂ ਘੱਟ ਤੋਂ ਘੱਟ ਖਰਚੇ ਨਾਲ ਆਪਣਾ ਫਸਲ ਵੀ ਵਧੀਆ ਲੈ ਸਕਦੇ ਹਾਂ, ਗਾਹਾਂ ਵਾਲੀ ਫਸਲ ਵੀ ਬੀਜ ਸਕਦੇ ਹਾਂ, ਅਤੇ ਖਾਸ ਗੱਲ ਹੈ ਵੀ ਇਹ ਇਨਕਮ ਵੀ ਅਲੱਗ-ਅਲੱਗ ਸਮੇਂ 'ਤੇ ਆਪਾਂ ਨੂੰ ਦਿੰਦੀਆਂ ਰਹਿਣਗੇ। ਜਿਵੇਂ ਹੁਣ ਆਪਾਂ ਇਹਦੇ ਵਿੱਚੋਂ ਆਹ ਸਾਗ ਪਹਿਲਾਂ ਵੇਚ ਸਕਦੇ ਹਾਂ, ਫਿਰ ਮੇਥੇ ਵੇਚ ਸਕਦੇ ਹਾਂ, ਫਿਰ ਮਟਰ ਚੱਲ ਪੈਣਗੇ ਅਤੇ ਉਸ ਤਰ੍ਹਾਂ ਆਪਾਂ ਅਗਲੀ ਫਸਲ ਬੀਜ ਸਕਦੇ ਹਾਂ। ਸੋ ਕੁਦਰਤੀ ਖੇਤੀ 'ਚ ਆਪਾਂ ਅਤੇ ਖਾਸ ਗੱਲ ਆ ਵੀ ਜਦੋਂ ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਦ ਨੇ, ਤਰ੍ਹਾਂ ਤਰ੍ਹਾਂ ਦੀਆਂ ਸਮੈਲਾਂ ਨੇ, ਤਾਂ ਉਹ ਮਿੱਟੀ ਨੂੰ ਵੀ ਵਿੱਚ ਸੂਖਮ ਜੀਵ, ਛੋਟੇ ਜੀਵ ਵੱਧਦੇ ਜਾਂਦੇ ਨੇ ਅਤੇ ਉਹ ਮਜ਼ਬੂਤ ਕਰਦੇ ਨੇ ਜਿਹੜੀਆਂ ਬਿਮਾਰੀਆਂ ਨੇ, ਕਿਉਂਕਿ ਜਦੋਂ ਇੱਕ ਤਰ੍ਹਾਂ ਦੀ ਫਸਲ ਹੁੰਦੀ ਹੈ ਤਾਂ ਉਹ ਬਿਮਾਰੀਆਂ ਵੀ ਉਸ ਤਰ੍ਹਾਂ ਦੀਆਂ ਵੱਧਦੀਆਂ ਨੇ। ਕਿਉਂਕਿ ਉਰੇ ਹੁਣ ਜੇ ਆਪਾਂ ਦੇਖੀਏ, ਸਰ੍ਹੋਂ ਦੀ ਸਮੈਲ ਹੋਰ ਆ, ਮਟਰਾਂ ਦੀ ਹੋਰ ਆ, ਛੋਲਿਆਂ ਦੇ ਬੂਟਿਆਂ ਦੀ ਹੋਰ ਆ, ਮੇਥਿਆਂ ਦੀ ਹੋਰ ਆ, ਕਣਕ ਦੀ ਹੋਰ ਆ। ਸੋ ਇਸ ਤਰ੍ਹਾਂ ਰਲਵੀਆਂ ਮਿਲਵੀਆਂ ਫਸਲਾਂ ਆਪਣੀ ਰਸੋਈ ਦੇ ਹਿਸਾਬ ਨਾਲ ਕਰ ਰਹੇ ਹਾਂ, ਕਿਉਂਕਿ ਜਦੋਂ ਆਪਾਂ ਬਾਜ਼ਾਰ ਲਈ ਕੋਈ ਖੇਤੀ ਕਰਦੇ ਹਾਂ, ਸਾਨੂੰ ਇੱਕੋ ਫਸਲ ਬੀਜਣੀ ਪੈਣੀ ਹੈ। ਜਦੋਂ ਆਪਾਂ ਆਪਣੀ ਰਸੋਈ ਅਤੇ ਮਿੱਟੀ ਦੀ ਸਿਹਤ ਲਈ ਕੰਮ ਕਰਾਂਗੇ ਤਾਂ ਆਪਣਾ ਪਹਿਲਾ ਫਰਜ਼ ਹੈ ਵੀ ਸਾਡੀ ਮਿੱਟੀ ਜਿੰਨੀ ਮਜ਼ਬੂਤ ਹੋਊਗੀ, ਉਨੀ ਉਹ ਵਧੀਆ ਬਣਦੀ ਹੈ। ਸੋ ਇਸ ਤਰ੍ਹਾਂ ਆਪਣੇ ਕੋਲ ਖੇਤ ਖਾਲੀ ਵੀ ਆ, ਕਿਉਂਕਿ ਜਿਹੜੀ ਆਪਾਂ ਗਡਾਈ ਕਰਦੇ ਹਾਂ, ਇੱਕ ਤਰ੍ਹਾਂ ਦੀ ਵਹਾਈ ਹੁੰਦੀ ਰਹਿੰਦੀ ਆ, ਖਾਲੀਪਣ ਵੀ ਨਜ਼ਰ ਆ ਜਾਣਾ। ਅਤੇ ਜਿਹੜੀ ਇਹ ਫਸਲ ਆ ਸਾਰੀ ਲਾਈਨਾਂ 'ਚ ਆ। ਜਦੋਂ ਫਸਲ ਲਾਈਨਾਂ 'ਚ ਹੁੰਦੀ ਆ ਤਾਂ ਇਹਨੂੰ ਧੁੱਪਾਂ, ਹਵਾ ਸਾਰੀ ਉਸ ਤਰ੍ਹਾਂ ਵਧੀਆ ਢੰਗ ਨਾਲ ਮਿਲ ਜਾਂਦੀ ਹੈ। ਅਤੇ ਜਿਹੜੇ ਆਪਣੇ ਉੱਲੀ ਰੋਗ ਹੁੰਦੇ ਨੇ, ਜਦੋਂ ਮਿੱਟੀ 'ਚ ਬਹੁਤਾ ਗਿੱਲਾਪਨ ਵੱਧ ਜਾਂਦਾ, ਜ਼ਿਆਦਾ ਦੇਰ ਪਾਣੀ ਖੜ੍ਹਨ ਨਾਲ, ਤਾਂ ਉਹਨਾਂ ਨੂੰ ਫੈਲਣ ਦਾ ਮੌਕਾ ਵਧੀਆ ਮਿਲਦਾ। ਪਰ ਜਦੋਂ ਸੁੱਕੀ ਮਿੱਟੀ ਹੁੰਦੀ ਆ ਤਾਂ ਉਹ ਵੀ ਚੰਗੀ ਤਰ੍ਹਾਂ ਨਹੀਂ ਫੈਲ ਸਕਦੇ। ਅਤੇ ਚੰਗੀਆਂ ਮਾੜੀਆਂ ਉੱਲੀਆਂ ਹੁੰਦੀਆਂ ਨੇ ਮਿੱਟੀ ਦੇ ਵਿੱਚ, ਜਿਹੜੀਆਂ ਮਿੱਟੀ ਨੂੰ ਕੋਈ ਵਧੀਆ ਬਣਾਉਂਦੀ ਆ, ਕੋਈ ਨੁਕਸਾਨ ਕਰਦੀ ਆ। ਪਰ ਜਿਹੜੇ ਮਿੱਟੀ ਵਿੱਚ ਕੰਮ ਕਰਨ ਵਾਲੇ ਸੂਖਮ ਜੀਵ ਨੇ, ਮਾਈਕਰੋਬ, ਜੀਵਾਣੂ ਜਾਂ ਉਸ ਤਰ੍ਹਾਂ ਦਾ ਸਿਸਟਮ ਹੈ ਕੁਦਰਤ ਦਾ ਬਣਾਇਆ ਹੋਇਆ, ਅਤੇ ਉਹਨਾਂ ਨੂੰ ਵੀ ਅਲੱਗ-ਅਲੱਗ ਸਵਾਦ ਪਸੰਦ ਹੁੰਦੇ ਨੇ। ਜਿਵੇਂ ਕਿਸੇ ਦਾ ਸਵਾਦ ਖਟਾਸ 'ਤੇ ਹੈ, ਕਿਸੇ ਦਾ ਕੜਵਾਪਨ 'ਤੇ ਹੋ ਸਕਦਾ, ਕਿਸੇ ਦਾ ਕਿਵੇਂ, ਮਤਲਬ ਉਸ ਤਰ੍ਹਾਂ ਜਦੋਂ ਨਦੀਨਾਂ ਦਾ ਸਵਾਦ ਹੋਰ ਹੋ ਗਿਆ ਮਿੱਟੀ 'ਚ, ਕਿਉਂਕਿ ਕੁਦਰਤੀ ਖੇਤੀ 'ਚ ਨਦੀਨ ਬਹੁਤ ਜ਼ਿਆਦਾ ਉੱਗਦੇ ਨੇ ਅਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪੰਜ ਛੇ ਕਿਸਮ ਦੀਆਂ ਫਸਲਾਂ ਹੋ ਗਈਆਂ, ਤਾਂ ਉਹਨਾਂ ਦਾ ਸਵਾਦ ਹੋਰ ਆ। ਜਦੋਂ ਮਿੱਟੀ 'ਚ ਸੂਖਮ ਜੀਵ ਵੱਧਦੇ ਨੇ ਤਾਂ ਮਿੱਟੀ ਦੇ ਵਿੱਚ ਉਪਜਾਊਪਣ ਵੀ ਵੱਧਦਾ। ਸੋ ਇਸ ਤਰ੍ਹਾਂ ਮਿੱਟੀ ਸੋਕਾ ਝੱਲਣ ਦੀ ਤਾਕਤ ਵੱਧ ਜਾਂਦੀ ਹੈ। ਜਦੋਂ ਮਿੱਟੀ 'ਚ ਸੋਕਾ ਝੱਲਣ ਦੀ ਤਾਕਤ ਵੱਧ ਗਈ ਤਾਂ ਜਿਹੜਾ ਪੌਦਾ ਉਹ ਜਿਵੇਂ ਆਪਾਂ ਕਹਿੰਦੇ ਹਾਂ ਵੀ ਕੋਮਲ, ਮੁਲਾਇਮ, ਉਹ ਪਨ ਘੱਟ ਜਾਂਦਾ, ਕਿਉਂਕਿ ਜਿੰਨਾ ਪਾਣੀ ਵੱਧ ਲਾਵਾਂਗੇ, ਖਾਦਾਂ ਵੱਧ ਪਾਵਾਂਗੇ, ਤਾਂ ਮਿੱਟੀ ਮੁਲਾਇਮ ਹੋ ਜਾਂਦੀ ਹੈ, ਜਾਂ ਉਹ ਜਿਹੜੀ ਫਸਲ ਉੱਗਦੀ ਹੈ ਬੜੀ ਕੂਲੀ ਹੁੰਦੀ ਹੈ, ਅਤੇ ਕੂਲੀ ਫਸਲ ਨੂੰ ਜਿਹੜੇ ਕੀੜੇ ਖਾਂਦੇ ਨੇ ਉਹ ਵੀ ਭੱਜ ਕੇ ਆਉਂਦੇ ਨੇ। ਪਰ ਜਿੰਨੀ ਆਪਣੀ ਫਸਲ ਮਜ਼ਬੂਤ ਅਤੇ ਸਖਤ ਹੁੰਦੀ ਆ, ਸੋ ਉਹਨੂੰ ਕੀੜੇ ਵੀ ਘੱਟ ਹਮਲਾ ਕਰਦੇ ਨੇ। ਬਾਕੀ ਜਦੋਂ ਸਮੈਲ ਅਲੱਗ-ਅਲੱਗ ਤਰ੍ਹਾਂ ਦੀ ਪੈਦਾ ਹੁੰਦੀ ਹੈ ਤਾਂ ਉਹ ਵੀ ਕੀੜਿਆਂ ਤੋਂ ਇਹਦੇ ਵਿੱਚ ਹਮਲਾ ਘਟਾਉਂਦੀ ਆ। ਸੋ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਨਾ ਕੋਈ ਛਿੜਕਾਅ ਕਰਨਾ, ਨਾ ਕੋਈ ਖਾਦ ਪਾਉਣੀ ਆ, ਸਿਰਫ ਗੜਾਈ ਕੀਤੀ, ਜਿਹੜਾ ਕੁਦਰਤੀ ਜਿਹੜੇ ਸਾਡੇ ਪੁਰਾਣੇ ਸਮੇਂ 'ਚ ਬਜ਼ੁਰਗ ਦੇਸੀ ਢੰਗ ਨਾਲ ਖੇਤੀ ਕਰਦੇ ਸਨ, ਉਸ ਤਰ੍ਹਾਂ ਚੱਲਦੀ ਰਹਿੰਦੀ ਆ। ਸੋ ਇਹ ਮਿੱਟੀ ਨੂੰ ਮਜ਼ਬੂਤ ਵੀ ਕਰ ਸਕਦੀ ਆ ਅਤੇ ਆਪਣੀ ਰਸੋਈ ਲਈ ਆਪਾਂ ਇਹਦੇ ਵਿੱਚੋਂ ਵੱਧ ਚੀਜ਼ਾਂ ਪ੍ਰਾਪਤ ਕਰ ਸਕਦੇ ਹਾਂ। ਅਤੇ ਇੱਕ ਜਿਹੜਾ ਇਹਨੂੰ ਆਪਾਂ ਹੱਥਾਂ ਨਾਲੇ ਵੱਢਦੇ ਹਾਂ, ਜਿੰਨੀ ਵੀ ਫਸਲ ਬੀਜਦੇ ਹਾਂ, ਜਿਹੜੇ ਬੀਜ ਨੇ ਇਹਦੇ ਵਿੱਚ ਕੋਈ ਹੋਰ ਕਿਸਮ ਦਾ ਬੀਜ ਨਹੀਂ ਆ ਸਕਦਾ, ਕਿਉਂ ਜਦੋਂ ਆਪਾਂ ਮਸ਼ੀਨਰੀ ਨਾਲ ਬੀਜ ਤਿਆਰ ਕਰਦੇ ਹਾਂ ਤਾਂ ਵਿੱਚ ਉਹਦੇ 'ਚ ਪਹਿਲਾਂ ਹੋਰ ਕਿਸੇ ਫਸਲ ਦੇ ਬੀਜ ਆਏ ਹੁਣ, ਜਿਵੇਂ ਪਹਿਲਾਂ ਹੋਰ ਵੈਰਾਈਟੀ ਦੀ ਕਣਕ ਵੱਢੀ, ਬਾਅਦ 'ਚ ਉਸ ਕੰਬਾਈਨ ਨੇ ਦੇਸੀ ਕਣਕ ਵੱਢੀ, ਤਾਂ ਬੀਜ ਰਲ ਸਕਦੇ ਨੇ। ਪਰ ਇਸ ਤਰ੍ਹਾਂ ਆਪਾਂ ਉਹ ਦੇਸੀ ਬੀਜਾਂ ਨੂੰ ਚੰਗੀ ਤਰ੍ਹਾਂ ਬਚਾ ਸਕਦੇ ਹਾਂ ਅਤੇ ਇਹਨਾਂ ਨੂੰ ਆਪਣਾ ਕੁਦਰਤੀ ਖੇਤੀ ਵਿੱਚ ਜੋ ਇਹ ਪੈਦਾ ਹੋ ਰਹੇ ਨੇ, ਇੱਕ ਵਧੀਆ ਕਿਸਮ ਦੇ ਬੀਜ ਨੇ ਜਿਹੜੇ ਕੁਦਰਤੀ ਢੰਗ ਨਾਲ ਹੋ ਜਾਂਦੇ ਨੇ। ਸੋ ਮਿੱਟੀ ਵੀ ਮਜ਼ਬੂਤ, ਖੁਰਾਕੀ ਤੱਤ ਵੀ ਫਸਲ ਵਿੱਚ ਪੂਰੇ ਹੋ ਜਾਣ। ਤੋ ਇਸੇ ਕੁਦਰਤੀ ਖੇਤੀ 'ਚ ਆਪਾਂ ਮਿੱਟੀ ਤੋਂ ਸਿੱਖਦੇ ਰਹਿੰਦੇ ਹਾਂ ਅਤੇ ਸਮਝਦੇ ਹਾਂ ਵੀ ਘੱਟ ਤੋਂ ਘੱਟ ਖਰਚ ਕਰਕੇ ਅਸੀਂ ਵਧੀਆ ਉਪਜ ਕਿਵੇਂ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਇਹ ਰਲਵੀਆਂ ਫਸਲਾਂ ਬੀਜੀਆਂ ਗਈਆਂ ਸਨ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।